ਦੇ ਰੂਪ ਵਿੱਚ ਇਹਨਾਂ ਨੇ ਟਾਈਟਲ ਯੂਜ਼ ਕੀਤਾ, ਮੈਂ ਮਿੱਟੀ। ਆਪਾਂ ਨੂੰ ਲੱਗਦਾ ਸ਼ਾਇਦ ਇਹ ਮੈਂ ਮਿੱਟੀ ਮਤਲਬ ਆਪਣੇ ਆਪ ਨੂੰ ਜਾਂ ਆਪਣੀ ਦੇਹ ਨੂੰ ਆਪਾਂ ਮਿੱਟੀ ਦੇ ਰੂਪ ਵਿੱਚ ਦੇਖ ਰਹੇ ਹਾਂ, ਪਰ ਅਸਲ ਵਿੱਚ ਮੈਨੂੰ ਇਹ ਲੱਗਿਆ ਕਿ ਇਹ ਕਹਿਣਾ ਚਾਹੁੰਦੇ ਨੇ ਕਿ ਮੈਂ ਹੈ ਹੰਕਾਰ ਤੇ ਮਿੱਟੀ ਹੈ ਹੰਕਾਰ ਦਾ ਟੁੱਟਣਾ। ਤੇ ਉਹ ਜਦੋਂ ਹੰਕਾਰ ਬੰਦੇ ਦਾ ਟੁੱਟ ਜਾਂਦਾ ਹੈ, ਜਦੋਂ ਉਹਨੂੰ ਇਹ ਗੱਲ ਦੀ ਅਨੁਭਵ ਹੋ ਜਾਂਦਾ ਹੈ ਕਿ ਮੇਰਾ ਮੈਂ ਹੈ ਜਿਹੜਾ ਉਹ ਕੁਝ ਵੀ ਨਹੀਂ ਹੈ, ਸਿਰਫ ਮਿੱਟੀ ਹੀ ਹੈ, ਤੇ ਉਹ ਮਿੱਟੀ ਦਾ ਵੀ ਬਦਲਵਾਂ ਰੂਪ ਹੈ, ਜਿਹੜਾ ਕਿ ਇਹਨਾਂ ਨੇ ਮੌਤ ਦੀ ਗੱਲ ਬੜੇ ਹੀ ਸਹਿਜ ਤਰੀਕੇ ਨਾਲ ਮੌਤ ਨੂੰ ਆਪਣੀਆਂ ਰਚਨਾਵਾਂ ਦੇ ਵਿੱਚ ਵਿਆਖਿਆ ਕਰੀ ਹੈ। ਇਹ ਇਹਨਾਂ ਦੀ ਕੁਝ ਇੱਕ ਲੇਖ ਦੇ ਵਿੱਚ ਮੈਨੂੰ ਪੜ੍ਹਿਆ ਜਿਹੜਾ ਚੰਗਾ ਲੱਗਿਆ, ਉਹਦੇ ਵਿੱਚ ਇਹਨਾਂ ਨੇ ਲਿਖਿਆ ਸੀ ਕਿ ਮੌਤ ਕੀ ਹੈ, ਕਿ ਬਦਲ ਹੈ। ਆਪਾਂ ਕਹਿੰਦੇ ਹਾਂ ਜਦੋਂ ਕੋਈ ਮਰ ਜਾਂਦਾ ਹੈ ਤਾਂ ਉਹ ਚਲਾ ਗਿਆ ਜਾਂ ਸਾਡੇ ਤੋਂ ਦੂਰ ਹੋ ਗਿਆ, ਸਾਨੂੰ ਉਸ ਚੀਜ਼ ਦਾ ਦੁੱਖ ਹੁੰਦਾ ਹੈ। ਪਰ ਇਹ ਕਹਿੰਦੇ ਨੇ ਵੀ ਚੇਤਨਾ ਰੂਪ ਦੇ ਵਿੱਚ ਜਿਹੜੀ ਉਹ ਚੇਤਨਾ ਹੈ ਉਹ ਹਮੇਸ਼ਾ ਬਰਕਰਾਰ ਹੈ ਤੇ ਮੌਤ ਸਿਰਫ ਇੱਕ ਬਦਲ ਹੈ ਸਾਡੇ ਸਫ਼ਰ ਦਾ। ਅਸੀਂ ਇੱਕ ਸਫ਼ਰ ਤੋਂ ਦੂਜੇ ਸਫ਼ਰ ਵਿੱਚ ਪੈ ਜਾਂਦੇ ਹਾਂ, ਪਰ ਜਿਹੜਾ ਸਫ਼ਰ ਹੈ ਉਹ ਚੱਲਦਾ ਰਹਿੰਦਾ ਹੈ। ਮੌਤ ਚੇਤਨਾ ਨੂੰ ਨਹੀਂ ਖਤਮ ਕਰਦੀ। ਜਿਵੇਂ ਕਿ ਆਪਾਂ ਆਪਣੀ ਫਿਲਾਸਫੀ ਦੇ ਵਿੱਚ ਵੀ ਇਹ ਚੀਜ਼ ਪੜ੍ਹਦੇ ਹਾਂ, ਸਾਡੇ ਧਰਮ ਦੇ ਵਿੱਚ ਵੀ ਇਹ ਚੀਜ਼ ਸਾਨੂੰ ਸੁਣਨ ਵਿੱਚ ਮਿਲਦੀ ਹੈ ਕਿ ਮੌਤ ਹੈ ਸਿਰਫ ਉਹ ਸਰੀਰ ਦੀ ਹੈ, ਆਤਮਾ ਦੀ ਨਹੀਂ ਹੈ, ਚੇਤਨਾ ਦੀ ਨਹੀਂ ਹੈ। ਤੇ ਉਹੀ ਚੇਤਨਾ ਦੀ, ਉਹੀ ਹੋਂਦ ਦੀ, ਉਹੀ ਮਨੁੱਖੀ ਚੇਤਨਾ ਦੀ ਇਹਨਾਂ ਨੇ ਗੱਲ ਕਰੀ ਹੈ। ਉਸ ਤੋਂ ਇਲਾਵਾ ਜਿਹੜੀ ਇਹਨਾਂ ਦੀ ਭਾਸ਼ਾ ਤਾਂ ਬਹੁਤ ਸਰਲ ਹੈ। ਜਦੋਂ ਤੁਸੀਂ ਪੜ੍ਹੋਗੇ, ਪੜ੍ਹਦੇ ਪੜ੍ਹਦੇ ਤੁਹਾਨੂੰ ਪਤਾ ਨਹੀਂ ਲੱਗੂਗਾ ਕਿ ਤੁਸੀਂ ਕਿੰਨੇ ਲੇਖ ਪੜ੍ਹ ਚੁੱਕੇ ਹੋ। ਬਹੁਤ ਹੀ, ਮਤਲਬ, PDF ਵਿੱਚ ਹੋਣ ਦੇ ਬਾਵਜੂਦ ਵੀ ਬਹੁਤ ਹੀ ਜਲਦੀ ਉਹ ਬੁੱਕ ਪੜ੍ਹੀ ਗਈ, ਕਿਉਂਕਿ ਛੋਟੀ ਛੋਟੀਆਂ ਰਚਨਾਵਾਂ ਨੇ ਤੇ ਬਹੁਤ ਹੀ ਸਰਲ ਭਾਸ਼ਾ ਦਾ ਪ੍ਰਯੋਗ ਹੈ। ਪਰ ਜੇ ਭਾਸ਼ਾ ਸਰਲ ਹੋਣ ਦਾ ਅਰਥ ਇਹ ਨਹੀਂ ਹੁੰਦਾ ਕਿ ਅਸੀਂ ਉਸ ਰਚਨਾ ਨੂੰ ਹਲਕੀ ਰਚਨਾ ਮੰਨ ਲੈਂਦੇ ਹਾਂ। ਸਧਾਰਨ ਤੌਰ ਤੇ ਨਾ ਇਹ ਇੱਕ ਮਿੱਥ ਬਣਿਆ ਹੋਇਆ ਸਾਹਿਤਕਾਰਾਂ ਵਿੱਚ ਵੀ ਜਿਹਦੀ ਭਾਸ਼ਾ ਸਰਲ ਹੈ ਤਾਂ ਉਹ ਮਤਲਬ ਸਾਹਿਤਕਾਰ ਹਲਕਾ ਸਾਹਿਤਕਾਰ ਹੈ ਜੀ, ਉਹਨੇ ਤਾਂ ਬਹੁਤ ਹੀ ਆਮ ਜਿਹੀ ਗੱਲਾਂ ਕਰੀਆਂ ਹੋਣਗੀਆਂ। ਨਹੀਂ, ਇਹਨਾਂ ਦੀਆਂ ਭਾਸ਼ਾ ਸਰਲ ਹੋਣ ਦੇ ਬਾਵਜੂਦ ਵੀ ਇਹਨਾਂ ਦੀਆਂ ਜਿਹੜੀਆਂ ਜ਼ਿੰਦਗੀ ਦੀਆਂ ਸੱਚਾਈਆਂ ਨੇ, ਉਹਨਾਂ ਨੂੰ ਬੜੇ ਹੀ ਡੂੰਘੀਆਂ ਤੇ ਅਨੁਭਵੀ ਗੱਲਾਂ ਉਹਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਮਤਲਬ ਐਵੇਂ ਲੱਗਦਾ ਹੈ ਕਿ ਉਮਰ ਦੇ ਘੱਟ ਵਰ੍ਹਿਆਂ ਵਿੱਚ ਵੀ ਇਹਨਾਂ ਨੇ ਜ਼ਿਆਦਾ ਅਨੁਭਵ ਜਾਂ ਜ਼ਿਆਦਾ ਤਜਰਬੇ ਨੇ ਜਿਹੜੇ ਉਹ ਜੀ ਲਏ ਨੇ। ਕੁਦਰਤ ਨਾਲ ਇਹ ਆਪਣੇ ਆਪ ਨੂੰ ਇੱਕ ਮਿੱਕ ਸਮਝਦੇ ਨੇ, ਈਰਖਾ ਤੋਂ ਦੂਰ ਰਹਿਣ ਦੀ ਗੱਲ ਕਰਦੇ ਨੇ, ਮਨੁੱਖ ਨੂੰ ਮਨੁੱਖ ਦਾ ਸਾਥੀ ਹੋਣ ਦੀ ਇਹ ਗੱਲ ਕਰਦੇ ਨੇ। ਸੱਚੇ ਪ੍ਰੇਮ ਦੇ ਵਿੱਚ ਇਹ ਕੁਦਰਤ ਦੇ ਪ੍ਰੇਮ ਨੂੰ ਜੋੜਦੇ ਨੇ ਕਿ ਜੋ ਅਸੀਂ ਕੁਦਰਤ ਦੇ ਜਿਹੜੇ ਜੀਵ ਨੇ ਉਹਨਾਂ ਨਾਲ ਪ੍ਰੇਮ ਕਰੀਏ, ਉਹਨਾਂ ਨਾਲ ਆਪਣੇ ਆਪ ਨੂੰ ਜੋੜੀਏ। ਤੇ ਇਹ ਸਾਰੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਬਾਣੀ ਵਿੱਚ, ਜੋ ਬ੍ਰਹਮੰਡੇ ਸੋਈ ਪਿੰਡੇ, ਤੇ ਉਸੇ ਚੀਜ਼ ਨੂੰ ਇਹ ਆਪਣੇ ਵਿੱਚ ਮਹਿਸੂਸ ਕਰਦੇ ਨੇ ਕਿ ਸਾਰਾ ਬ੍ਰਹਿਮੰਡ ਹੀ ਤੁਹਾਡੀ ਹੋਂਦ ਹੈ ਤੇ ਤੁਸੀਂ ਉਸ ਹੋਂਦ ਦੇ ਵਿੱਚ ਹੀ ਆਪਣੇ ਆਪ ਨੂੰ ਮਹਿਸੂਸ ਕਰ ਸਕਦੇ ਹੋ। ਤੁਸੀਂ ਕਿਸੇ ਤੋਂ ਕੋਈ ਅਲੱਗ ਨਹੀਂ ਹੋ, ਨਾ ਹੀ ਕੋਈ ਜੀਵ ਤੁਹਾਡੇ ਤੋਂ ਅਲੱਗ ਹੈ। ਇਹ ਸਾਰੀਆਂ ਹੀ ਰਚਨਾਵਾਂ ਦੇ ਵਿੱਚ ਮੁੱਖ ਰੂਪ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਉਸ ਤੋਂ ਇਲਾਵਾ ਵੀ ਕੁਝ ਕੁ ਰਚਨਾਵਾਂ ਨੇ, ਜਿਵੇਂ ਕਿ ਇੱਕ ਰਚਨਾ ਬਹੁਤ ਲੇਖ ਦੇ ਰੂਪ 'ਚ ਸੀ, ਬਹੁਤ ਅੱਛੀ ਲੱਗੀ ਮੈਨੂੰ, ਜੋ ਬੀਜਿਆ ਸੋ ਵੱਢਣਾ। ਉਹਦੇ ਵਿੱਚ ਇਹਨਾਂ ਨੇ ਵਿਚਾਰਾਂ ਦੀ ਮੌਲਿਕਤਾ ਦੀ ਗੱਲ ਕੀਤੀ। ਆਪਾਂ ਆਮ ਕਰਕੇ ਕਹਿ ਦਿੰਦੇ ਹਾਂ ਕਿ ਅਸੀਂ ਜੋ ਬੀਜਾਂਗੇ ਉਹੀ ਵੱਢਾਂਗੇ, ਪਰ ਇਹ ਕਹਿੰਦੇ ਨੇ ਕਿ ਜ਼ਰੂਰੀ ਨਹੀਂ ਜੋ ਅਸੀਂ ਬੀਜਾਂਗੇ ਉਹੀ ਵੱਢਾਂਗੇ। ਹੋ ਸਕਦਾ ਜੋ ਅਸੀਂ ਬੀਜਿਆ ਵੀ ਨਾ ਹੋਵੇ, ਉਹ ਵੀ ਸਾਨੂੰ ਵੱਢਣਾ ਪੈ ਜੇ, ਤੇ ਜੋ ਅਸੀਂ ਵੱਢ ਰਹੇ ਹਾਂ, ਉਹ ਅਸੀਂ ਕਦੇ ਬੀਜਿਆ ਵੀ ਨਾ ਹੋਵੇ। ਤਾਂ ਇਹ ਕਹਿੰਦੇ ਨੇ ਕਿ ਸਾਨੂੰ ਵਿਚਾਰਾਂ ਦੀ ਮੌਲਿਕਤਾ ਦੇਖਣੀ ਚਾਹੀਦੀ ਹੈ। ਅਸੀਂ ਉਹੀ ਉਹੀ ਚੀਜ਼ਾਂ ਬੀਜੀ ਜਾਈਏ ਤਾਂ ਉਹੀ ਉਹੀ ਵੱਢੀ ਜਾਈਏ, ਇਹ ਨਹੀਂ ਹੋਣਾ ਚਾਹੀਦਾ। ਨਵੇਂ ਵਿਚਾਰ, ਜਿਹੜੇ ਨਵੇਂ ਬੀਜ ਨੇ ਵਿਚਾਰਾਂ ਦੇ, ਉਹ ਬੀਜੇ ਜਾਣ ਤੇ ਉਹਦੇ ਤੋਂ ਫਿਰ ਨਵੀਆਂ ਫਸਲਾਂ ਹੋਣ। ਇਹਨਾਂ ਨੇ ਇਹ ਬਹੁਤ ਮੈਨੂੰ ਵਧੀਆ ਲੱਗੀ ਇਹਨਾਂ ਦੀ ਗੱਲ ਜੋ ਇਹਨਾਂ ਨੇ ਕਰੀ। ਉਸ ਤੋਂ ਇਲਾਵਾ ਇੱਕ ਇਹਨਾਂ ਦੀ ਰਚਨਾ ਸੀ, ਕਵਿਤਾ ਦੇ ਰੂਪ ਵਿੱਚ ਸੀ। ਉਹਦੇ ਵਿੱਚ ਇਹਨਾਂ ਨੇ ਗੱਲ ਕਰੀ, ਮੈਨੂੰ ਹੁਣ ਕਵਿਤਾ ਨਹੀਂ ਯਾਦ, ਮੇਰੇ ਤੋਂ ਲਿਖੀ ਨਹੀਂ ਗਈ, ਸਮਾਂ ਥੋੜ੍ਹਾ ਸੀ, ਪਰ ਉਹਦੇ ਵਿੱਚ ਜਿਹੜੀ ਗੱਲ ਮੈਨੂੰ ਚੰਗੀ ਲੱਗੀ ਉਹ ਸੀ, ਆਖਰੀ ਰਚਨਾ ਹੈ, ਉਹ ਪੁਸਤਕ ਦੀ ਆਖਰੀ ਰਚਨਾ ਹੈ। ਇਹ ਕਹਿੰਦੇ ਨੇ ਕਿ ਬੱਚਿਆਂ ਨੂੰ ਅਸੀਂ, ਜਦੋਂ ਬੱਚੇ ਛੋਟੇ ਹੁੰਦੇ ਨੇ, ਅਸੀਂ ਉਹਨਾਂ ਨੂੰ ਧਰਮ ਦਾ ਗਿਆਨ ਦਿੰਦੇ ਹਾਂ। ਬੱਚਾ ਪੁੱਛਦਾ ਹੈ, ਰੱਬ ਕੀ ਹੈ? ਆਪਾਂ ਕਹਿ ਦਿੰਦੇ ਹਾਂ ਇਹ ਹੈ। ਬੱਚਾ ਪੁੱਛਦਾ ਹੈ, ਮਨੁੱਖ ਕੀ ਹੈ? ਜਾਂ ਜੋ ਵੀ ਇਸ ਤਰ੍ਹਾਂ ਦੇ ਜੋ ਧਰਮ ਨਾਲ ਸੰਬੰਧਿਤ, ਪਰਮਾਤਮਾ ਨਾਲ ਸੰਬੰਧਿਤ, ਆਪਾਂ ਬੱਚੇ ਦਾ ਜਿਹੜਾ ਗਿਆਨ ਹੈ ਉਹਨੂੰ ਬਣਾ ਦਿੰਦੇ ਹਾਂ। ਕਹਿੰਦੇ ਬੱਚੇ ਨੂੰ ਉਹ ਗਿਆਨ ਦੇਣਾ ਨਹੀਂ ਚਾਹੀਦਾ, ਤੁਸੀਂ ਉਹਨੂੰ ਉਸ ਗੱਲ ਨੂੰ ਅਨੁਭਵ ਕਰੇ, ਤੁਸੀਂ ਕਹਿ ਦਿਓ ਕਿ ਪਤਾ ਨਹੀਂ ਸਾਨੂੰ, ਹਨਾ। ਜਦੋਂ ਬੱਚਾ ਖੁਦ ਉਸ ਚੀਜ਼ ਨੂੰ ਅਨੁਭਵ ਕਰੇਗਾ ਤਾਂ ਉਹਦਾ ਜਿਹੜਾ ਗਿਆਨ ਹੋਏਗਾ ਉਹ ਅਸਲ ਗਿਆਨ ਹੋਊਗਾ। ਜੋ ਅਸੀਂ ਉਹਦੇ ਦਿਮਾਗ ਵਿੱਚ ਭਰ ਰਹੇ ਹਾਂ ਉਹ ਇੱਕ ਜ਼ਹਿਰ ਦਾ ਕੰਮ ਕਰਦਾ ਹੈ, ਕਿਉਂਕਿ ਜਦੋਂ ਅਸੀਂ ਉਹਨੂੰ ਦੱਸਤਾ ਤਾਂ ਉਹਦੀ ਖੋਜ ਤੇ ਉਹਦੀ ਜਿਗਿਆਸਾ ਉੱਥੇ ਹੀ ਅਸੀਂ ਖਤਮ ਕਰਤੀ। ਤਾਂ ਉਹ ਚੀਜ਼ ਇੱਕ ਬਹੁਤ ਅੱਛੀ ਲੱਗੀ ਇਹਨਾਂ ਦੀ ਕਿ ਬੱਚੇ ਦਾ ਜਿਹੜਾ ਸ਼ੁੱਧ ਤੇ ਪਵਿੱਤਰ ਮਨ ਹੈ, ਉਹਦੇ ਵਿੱਚ ਜਿਗਿਆਸਾ ਹੈ ਜਿਹੜੀ ਉਹ ਬਣੇ ਰਹਿਣ ਦੇਣੀ ਚਾਹੀਦੀ ਹੈ, ਤਾਂ ਕਿ ਉਹ ਦੇਖ ਸਕੇ, ਜਾਣ ਸਕੇ, ਅਨੁਭਵ ਕਰ ਸਕੇ। ਤੇ ਬਹੁਤ ਹੀ ਅੱਛੀ ਇਹਨਾਂ ਦੀ ਪੁਸਤਕ ਹੈ, ਪੜ੍ਹਨ ਵਾਲੀ ਹੈ, ਪੜ੍ਹੀ ਜਾ ਸਕਦੀ ਹੈ ਅੱਜ ਦੇ ਸਮੇਂ ਵਿੱਚ। ਜੇਕਰ ਵੈਸੇ ਤਾਂ ਚਲੋ ਕਿਸੇ ਰਚਨਾ ਦੀ ਕਿਸੇ ਰਚਨਾ ਨਾਲ ਕੋਈ ਤੁਲਨਾ ਨਹੀਂ ਹੈ, ਪਰ ਮੈਂ ਇੱਕ ਪੁਸਤਕ ਇਸ ਤੋਂ ਪਹਿਲਾਂ ਇਸ ਤਰੀਕੇ ਦੀ ਪੜ੍ਹੀ ਸੀ, ਰਾਣੀ ਤੱਤ, ਤੇ ਮੈਨੂੰ ਉਸ ਤਰੀਕੇ ਦੀ ਲੱਗੀ। ਪੁਸਤਕ ਦੇ ਵਿੱਚ ਬਹੁਤ ਸਾਰੀਆਂ ਗੱਲਾਂ, ਚਾਹੇ ਸ਼ਬਦਾਂ ਦੇ ਪੱਖ ਤੋਂ ਉਹਨਾਂ ਦੀ ਭਾਸ਼ਾ ਥੋੜ੍ਹੀ ਜ਼ਿਆਦਾ ਸਾਹਿਤਿਕ ਤੇ ਕਠਿਨ ਸੀ ਤੇ ਤੁਹਾਡੀ ਭਾਸ਼ਾ ਸਰਲ ਸੀ, ਪਰ ਗੱਲ ਸੀ ਜਿਹੜੀ ਉਹ ਉਹੀ ਹੋਂਦ ਦੀ, ਉਹੀ ਕੁਦਰਤ ਨਾਲ ਇੱਕਮਿਕਤਾ ਦੀ, ਪ੍ਰਤੀਕਕ ਜਿਹੜੀ ਭਾਸ਼ਾ ਸੀ ਉਹਦਾ ਪ੍ਰਯੋਗ ਕੀਤਾ ਗਿਆ। ਤੇ ਬਹੁਤ ਹੀ ਸੋਹਣੀ ਪੁਸਤਕ ਹੈ, ਸਾਰਿਆਂ ਨੂੰ ਮੈਂ ਇਹੀ ਕਹੂੰਗੀ ਕਿ ਤੁਸੀਂ ਜ਼ਰੂਰ ਪੜ੍ਹਿਓ। ਇੱਕ ਜਿਹੜੀ ਮੈਨੂੰ ਗੱਲ ਲੱਗੀ ਕਿ ਤਤਕਰੇ 'ਚ ਤੁਸੀਂ ਅਲੱਗ-ਅਲੱਗ ਨਹੀਂ ਕਰਿਆ ਕਿ ਲੇਖ ਕਿੰਨੇ ਨੇ ਤੇ ਕਵਿਤਾਵਾਂ ਕਿੰਨੀਆਂ ਨੇ, ਤੇ ਉਹ ਵੀ ਮੈਂ ਕਹਿਣਾ ਚਾਹੂੰਗੀ ਕਿ ਜੋ ਸਾਡਾ ਪੁਸਤਕ ਦਾ ਜੋ ਇੰਡੈਕਸ ਹੁੰਦਾ ਹੈ, ਉਹਦੇ ਵਿੱਚ ਹੀ ਸਾਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਕਿੰਨੇ ਲੇਖ ਨੇ, ਕਿੰਨੀਆਂ ਰਚਨਾਵਾਂ। ਹੋ ਸਕਦਾ ਇਹਦੇ ਪਿੱਛੇ ਵੀ ਕੋਈ ਖਾਸ ਕਾਰਨ ਹੋਵੇ, ਪਰ ਮੈਨੂੰ ਜਿਹੜੀ ਗੱਲ ਲੱਗੀ ਉਹ ਮੈਂ ਦੱਸਣਾ ਚਾਹੂੰਗੀ। ਬਸ ਮੈਂ ਇੰਨਾ ਕਹਿੰਦੇ ਹੋਏ ਆਪਣੀ ਵਾਣੀ ਨੂੰ ਵਿਰਾਮ ਦੇਵਾਂਗੀ। ਧੰਨਵਾਦ।